ਪੰਜਾਬ ਸਕੂਲ ਐਜੂਕੇਸ਼ਨ ਬੋਰਡ ਵੱਲੋਂ ਅੱਜ ਆਪਣੇ 10ਵੀਂ ਦੇ ਨਤੀਜੇ ਐਲਾਨੇ ਗਏ ਜਿਸ ਦੇ ਵਿੱਚ ਲੁਧਿਆਣਾ ਦੀ ਅਦਿਤੀ ਵੱਲੋਂ ਸੂਬੇ ਦੇ ਵਿੱਚ ਟੌਪ ਕੀਤਾ ਗਿਆ ਹੈ 650 ਵਿੱਚੋਂ 650 ਨੰਬਰ ਲੈ ਕੇ ਲੁਧਿਆਣਾ ਦੇ ਤੇਜਾ ਸਿੰਘ ਸਤੰਦਰ ਸਕੂਲ ਦੀ ਅਦਿਤੀ ਵੱਲੋਂ ਪੰਜਾਬ ਦੇ ਵਿੱਚ ਟੌਪ ਕੀਤਾ ਗਿਆ ਜਿਸ ਤੋਂ ਬਾਅਦ ਸਕੂਲ ਦੇ ਵਿੱਚ ਖੁਸ਼ੀ ਵਾਲਾ ਮਾਹੌਲ ਹੈ ਤੇ ਲੋਕ ਅਦਿਤੀ ਅਤੇ ਉਸ ਦੇ ਪੇਰੈਂਟਸ ਨੂੰ ਵਧਾਈ ਦਿੰਦੇ ਹੋਏ ਨਜ਼ਰ ਆ ਰਹੇ ਨੇ ਇਸ ਦੇ ਨਾਲ ਹੀ ਇਸੇ ਸਕੂਲ ਦੀ ਇੱਕ ਹੋਰ ਵਿਦਿਆਰਥਣ ਵੱਲੋਂ ਪੰਜਾਬ ਦੇ ਵਿੱਚ ਦੂਜੇ ਨੰਬਰ ਦਾ ਸਥਾਨ ਹਾਸਲ ਕੀਤਾ ਗਿਆ ਜਿਸ ਦੇ ਵੱਲੋਂ 650 ਤੋਂ ਵਿੱਚੋਂ 645 ਨੰਬਰ ਲੈ ਕੇ ਸੂਬੇ ਵਿੱਚ ਦੂਜੇ ਨੰਬਰ ਦਾ ਸਥਾਨ ਹਾਸਲ ਕੀਤਾ ਵਾ ਤਾਂ ਤੇਜਾ ਸਿੰਘ ਸਰੰਦਰ ਸਕੂਲ ਦੇ ਵਿੱਚ ਅੱਜ ਖੁਸ਼ੀ ਵਾਲਾ ਮਾਹੌਲ ਸੀਗਾ ਤਾਂ ਇਸ ਮੌਕੇ ਟੋਪ ਕਰਨ ਵਾਲੇ ਵਿਦਿਆਰਥੀ ਭਾਵੁਕ ਹੁੰਦੇ ਹੋਏ ਵੀ ਨਜ਼ਰ ਆਏ ਤੇ ਉਹਨਾਂ ਨੇ ਆਪਣੀ ਸਫਲਤਾ ਦਾ ਸ਼ਰੇ ਚੰਗੀ ਪੜ੍ਹਾਈ ਕਰਾਉਣ ਵਾਲੇ ਅਧਿਆਪਕਾਂ ਨੂੰ ਦਿੱਤਾ ਹੋਰ ਕੀ ਕੁਝ ਕਿਹਾ ਬੱਚਿਆ ਬਲੋ ਜਿਨ੍ਹਾਂ ਬਲੋ ਪੰਜਾਬ ਵਿੱਚ ਟੋਪ ਕੀਤਾ ਗਿਆ ਹੈ ਦਸਵੀਂ ਦੇ ਨਤੀਜਿਆਂ ਦੇ ਵਿੱਚ ਸੁਣੋ ਤੁਸੀਂ ਵੀ ਅਲੀਸ਼ਾ ਸ਼ਰਮਾ ਮੈਂ ਤੇਜਸਿੰਘ ਚੰਦਰ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਵਿੱਚ ਪੜhti ਹੂੰ ਯਾਹ ਨਿਕਲਤਾ ਹੈ ਮੈਂ ਸੈਕਿੰਡ ਪੋਜੀਸ਼ਨ ਤੇ ਆਈ ਹੂੰ ਆਪਣੇ ਪੰਜਾਬ ਵਿੱਚ ਕਿਵੇਂ ਲੱਗ ਰਿਹਾ ਹੈ ਅੱਜ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ ਆਪਕੋ ਹੁੰਦੇ ਵਿੱਚ ਬਹੁਤ ਵਧੀਆ ਲੱਗ ਰਿਹਾ ਹੈ ਇਹ ਬੱਚਿਆਂ ਦੇ ਨਾਲ ਕਿਵੇਂ ਦਾ ਕੰਪੀਟੀਸ਼ਨ ਗਿਆ ਕੰਪੀਟੀਸ਼ਨ ਬਹੁਤ ਸੀ ਇਸ ਵਾਰ ਕਿੰਨੇ ਬੱਚੇ ਅਪੀਅਰ ਹੋਏ ਨੇ 3 ਲੱਖਸ ਦੇ ਅਕੋਰਡਿੰਗ ਆਈ ਥਿੰਕ ਅਪਰੋਕਸ ਅਪੀਅਰ ਹੋਏ ਨੇ ਤਾਂ ਬਹੁਤ ਕੰਪੀਟੀਸ਼ਨ ਵੀ ਸੀਗਾ ਮਿਹਨਤ ਕਿੰਨਾ ਦੀ ਰਹੀ ਪੰਜਾਬ ਤੋਂ ਟੌਪ ਕੀਤਾ ਬਹੁਤ ਸੀਗੀ ਟੀਚਰਸ ਨੇ ਵੀ ਪੈਰਸ ਦੇ ਕੇ ਸਾਰਿਆਂ ਦੀ ਸੀ ਇਹਦਾ ਸੇਰਾ ਕਿਹਨੂੰ ਦੇਣੀ ਆਈ ਥਿੰਕ ਮੈਂ ਆਪਣੇ ਸਾਰਿਆਂ ਨੂੰ ਦੇਣਾ ਚਾਹੁੰਗੀ ਜਿਨ੍ਹਾਂ ਨੇ ਮੈਨੂੰ ਸਪੋਰਟ ਕੀਤਾ ਮੇਰੇ ਮਦਰ ਫਾਦਰ ਔਰ ਮੇਰੇ ਟੀਚਰਸ ਯੈਸ ਕਿਸ ਤਰੀਕੇ ਦੇ ਨਾਲ ਦੀ ਬਹੁਤ ਖੁਸ਼ੀ ਵਾਲਾ ਮਾਹੌਲ ਆ ਇਸ ਤਰੀਕੇ ਨਾਲ ਦੇਖ ਰਹੀ ਹਾਂ ਕਿ ਅਸੀਂ ਸਾਨੂੰ ਮਹਿਸੂਸ ਹੋ ਰਿਹਾ ਕਿ ਸਾਨੂੰ ਆਪਣੇ ਬੱਚਿਆਂ ਤੇ ਮੇਰੇ ਪੇਰੇ ਮੇਰੇ ਸਟੂਡੈਂਟਸ ਤੇ ਮੇਰੇ ਟੀਚਰਸ ਤੇ ਟੀਚਰਸ ਜਿਹੜੇ ਬੱਚੇ ਨੇ ਉਹਨਾਂ ਦੇ ਪੇਰੈਂਟਸ ਤੇ ਬਹੁਤ ਮਾਣ ਮਹਿਸੂਸ ਹੋ ਰਿਹਾ ਕਿਉਂਕਿ ਜਿਹੜੀ ਪੁਰਾਣੀ ਪਰਥ ਚੱਲ ਰਹੀ ਆ ਕਈ ਸਾਲਾਂ ਤੋਂ ਅਸੀਂ ਚਲਾ ਰਹੇ ਹਾਂ ਉਹਨੂੰ ਅਸੀਂ ਅੱਗੇ ਮੇਨਟੇਨ ਕਰਨ ਦੇ ਕਾਬਿਲ ਹੋਏ ਤੇ ਪਰਮਾਤਮਾ ਦਾ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ ਆਮ ਤੌਰ ਤੇ ਮੈਮ ਗੱਲ ਕੀਤੀ ਜਾਂਦੀ ਹੈ ਕਿ ਬੱਚੇ ਕਹਿੰਦੇ ਕਿ ਟੀਚਰ ਤੇ ਪੇਰੈਂਟ ਹੈ ਲੋ ਦੇ ਸਹਿਯੋਗ ਦੇ ਨਾਲ ਜਿਹੜੀ ਉਹਨਾਂ ਨੇ ਕੰਮ ਕੀਤਾ ਉਹ ਪਾਈ ਪੇਲੇ ਦੇ ਨਾ ਆ ਤੁਸੀਂ ਲੇਟ ਆ ਕਿਸ ਤਰੀਕੇ ਦੇ ਨਾਲ ਟੀਚਰ ਤੁਸੀਂ ਆਦੇ ਪ੍ਰਿੰਸੀਪਲ ਕਿਵੇਂ ਦੇਖਦੇ ਹੋ ਬੱਚਿਆਂ ਦੇ ਵਿੱਚ ਫੋਕਸ ਆਉਟ ਚਾਹੀਏ ਇੱਕ ਟਾਈਪ ਦੀ ਮੋਟੀਵੇਸ਼ਨ ਜਿਹੜੀ ਟੀਚਰਸ ਨੇ ਦੇਣੀ ਹੁੰਦੀ ਆ ਐਡਮਿਨਿਸਟ੍ਰੇਸ਼ਨ ਲੈਵਲ ਤੇ ਅਸੀਂ ਦੇਣੀ ਹੁੰਦੀ ਆ ਇਹ ਦੂਸਰੀ ਟਾਈਪ ਦੀ ਮੋਟੀਵੇਸ਼ਨ ਜਿਹੜੀ ਘਰੋਂ ਮਿਲਣੀ ਹੁੰਦੀ ਆ ਬੱਚਿਆਂ ਨੂੰ ਉਹਨਾਂ ਦੇ ਨਾਲ ਹੀ ਪੂਰਾ ਹੁੰਦਾ ਸਰਕਲ ਜੇ ਪਿੱਛੋਂ ਦੋਨੇ ਪਾਸਿਆਂ ਦੇ ਚੋ ਕਿਤੇ ਕੋਈ ਕਮੀ ਰਹਿ ਜਵੇ ਮਾਂ ਫਿਰ ਐਂਡ ਤੇ ਜਾ ਕੇ ਕੋਈ ਨਾ ਕੋਈ ਕਮੀ ਰਹਿ ਜਾਂਦੀ ਹੈ ਤਾਂ ਅਸੀਂ ਪੈਰੈਂਟਸ ਨੂੰ ਵੀ ਮੈਂ ਕਹੂੰਗੀ ਕਿ ਉਹਨਾਂ ਹੀ ਇੰਪੋਰਟੈਂਟ ਰੋਲ ਆ ਉਹਨਾਂ ਦਾ ਵੀ ਟੀਚਰਸ ਦਾ ਵੀ ਉਹਨਾਂ ਹੀ ਇੰਪੋਰਟੈਂਟ ਰੋਲ ਆ ਤੇ ਇਵਨ ਸਟੂਡੈਂਟਸ ਦਾ ਤਾਂ ਸਭ ਤੋਂ ਵੱਧ ਇੰਪੋਰਟੈਂਟ ਕਿੰਨੇ ਬੱਚੇ ਆ ਕਿ ਕਿਹ ਕਿਹਨਾਂ ਪੰਜਾਬ ਚੋਂ ਫਰਸਟ ਬੱਚਾ ਸਾਡੇ ਕੋਲ ਅਦਿੱਤੀ ਆ ਤੇ ਉਹਦੇ ਮਾਰਕਸ 650 ਆਊਟ ਆਫ 650 ਯਾਨੀ ਕਿ 100% ਨੇ ਤੇ ਦੂਸਰਾ ਬੱਚਾ ਜਿਹੜਾ ਅਲੀਸ਼ਾ ਉਹਦੇ ਮਾਰਕਸ ਨੇ 645 ਆਊਟ ਆਫ 650 ਤਾਂ 99.23% ਮਾਰਕਸ ਹੁਦੇ ਨੇ ਤਾਂ ਸਾਨੂੰ ਬਹੁਤ ਖੁਸ਼ੀ ਹੈ ਇਸ ਚੀਜ਼ ਨੂੰ ਮਹਿਸੂਸ ਹੋ ਰਹੀ ਹੈ ਕਿ ਅਸੀਂ ਉਹੀ ਪਰਤਾਂ ਜਿਹੜੀਆਂ ਇਹ ਪਹਿਲਾਂ ਵਾਲੀਆਂ ਫਾਇਰ ਰੱਖੇ